ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 27 ਅਗਸਤ ਨੂੰ ਰਾਤ ਦੇ ਮੌਸਮ ਦੀ ਆਪਾਂ ਗੱਲਬਾਤ ਕਰਦੇ ਹਾਂ ਕਿ ਰਾਤ ਨੂੰ ਵੀਰੋ ਮੌਸਮ ਦੇ ਵਿੱਚ ਕੀ ਕੀ ਹਲਚਲ ਰਹੇਗੀ। ਅੱਜ 27 ਅਗਸਤ 2024 ਵੀਰੋ, ਸ਼ਾਮ ਦੇ ਟਾਈਮ ਦੀ ਆਪਾਂ ਗੱਲ ਕਰਦੇ ਹਾਂ, ਤਕਰੀਬਨ 8 ਕੁ ਵਜੇ ਤੋਂ ਲੈ ਕੇ ਵੀਰੋ ਪੂਰੀ ਰਾਤ ਭਰ ਦੇ ਮੌਸਮ ਦੀ, ਕਿ ਅੱਜ ਰਾਤ ਦੇ ਸਮੇਂ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ। ਵੀਰੋ, ਪਰਸੋਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ 27 ਦੀ 26 ਦੀ ਰਾਤ ਤੋਂ ਹੀ ਵੀਰੋ ਪੰਜਾਬ ਦਾ ਮੌਸਮ ਬਦਲੇਗਾ ਤੇ 27, 28 ਦੋ ਦਿਨ ਵੀਰੋ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਦੋ ਦਿਨਾਂ ਦੇ ਵਿੱਚ ਆਪਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਵੀਰੋ, ਉਸੇ ਤਰ੍ਹਾਂ ਹੀ ਉਹ ਸਿਸਟਮ ਹੈ, ਕੱਲ੍ਹ ਸ਼ਾਮ ਤੋਂ ਹੀ ਸਰਗਰਮ ਹੋਇਆ, ਜੋ ਕਿ ਵੀਰੋ ਕੱਲ੍ਹ ਦੁਪਹਿਰ ਦੇ ਸਮੇਂ ਤੋਂ ਬਾਅਦ ਹੀ ਵੀਰੋ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲੀਆਂ ਸੀ। ਤੇ ਵੀਰੋ, ਇਹ ਸਿਸਟਮ ਕਾਫੀ ਪੂਰੀ ਰਾਤ ਤੱਕ ਹੀ ਸਰਗਰਮ ਰਿਹਾ। ਪੰਜਾਬ ਦੇ ਵੀਰੋ ਦੱਖਣੀ ਭਾਗ ਨੇ, ਜੋ ਹਰਿਆਣੇ ਤੇ ਰਾਜਸਥਾਨ ਦੇ ਨੇੜੇ ਪੈਂਦੇ ਨੇ, ਉਹਨਾਂ ਖੇਤਰਾਂ ਦੇ ਵਿੱਚ ਚੰਗੀ ਬਰਸਾਤ ਹੋਈ ਹੈ ਤੇਜ਼ ਛਰਾਟੇਦਾਰ ਮੀਂਹ ਹਵਾ ਦੇ ਨਾਲ। ਸੋ ਵੀਰੋ, ਇੱਦਾਂ ਦੀਆਂ ਟੁੱਟਵੀਆਂ ਕਾਰਵਾਈਆਂ ਤਕਰੀਬਨ ਰਾਤ ਭਰ ਹੀ ਵੱਖ-ਵੱਖ ਖੇਤਰਾਂ ਦੇ ਵਿੱਚ ਹੋਈਆਂ ਨੇ। ਸੋ ਵੀਰੋ, ਆਉਂਦੇ ਸਮੇਂ ਦੀ ਆਪਾਂ ਗੱਲ ਕਰੀਏ, ਅੱਜ ਰਾਤ ਦੇ ਸਮੇਂ ਤੇ ਵੀਰੋ ਕੱਲ੍ਹ ਦਿਨ ਦੇ ਸਮੇਂ ਵੀ, ਇਹ ਆਉਂਦੇ ਜੋ ਵੀਰੋ 24 ਘੰਟੇ ਹੋਣਗੇ, ਕੱਲ੍ਹ ਸ਼ਾਮ ਤੱਕ ਦੀ ਆਪਾਂ ਗੱਲ ਕਰਦੇ ਹਾਂ। ਸੋ ਵੀਰੋ, ਇਹਨਾਂ ਦਿਨ ਸਮਿਆਂ ਦੇ ਵਿੱਚ ਵੀ ਪੰਜਾਬ ਦੇ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ, ਜੋ ਪੰਜਾਬ ਦੇ ਪੂਰਬੀ ਭਾਗ ਨੇ, ਦੱਖਣੀ ਭਾਗ ਨੇ ਵੀਰੋ, ਇਹਨਾਂ ਖੇਤਰਾਂ ਦੇ ਵਿੱਚ ਗਰਜ ਚਮਕ ਦੇ ਨਾਲ ਆਪਾਂ ਨੂੰ ਟੁੱਟਵੀਆਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਸੇ ਥਾਵਾਂ ਦੇ ਵਿੱਚ ਹਲਕਾ ਮੀਂਹ ਵੀਰੋ, ਕਿਤੇ ਬੂੰਦਾਬਾਂਦੀ ਔਰ ਕਿਤੇ ਤੇਜ਼ ਛਰਾਟੇਦਾਰ ਮੀਂਹ, ਕੁਝ ਸਮੇਂ ਲਈ ਵੀਰੋ ਆਪਾਂ ਨੂੰ ਜ਼ਿਆਦਾ ਤਕੜੀਆਂ ਮੀਂਹ ਦੀਆਂ ਝੱਟਾਂ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ, ਮੌਸਮ ਟੈਂਪਰੇਚਰ ਵਿੱਚ ਤਕਰੀਬਨ 2-3 ਡਿਗਰੀ ਦੀ ਵੀਰੋ ਗਿਰਾਵਟ ਆਵੇਗੀ। ਰਾਤ ਦੇ ਸਮੇਂ ਟੈਂਪਰੇਚਰ 25 ਕੁ ਡਿਗਰੀ ਦੇ ਆਸ-ਪਾਸ ਰਹਿਣਗੇ, ਦਿਨ ਦੇ ਟੈਂਪਰੇਚਰ ਵੀਰੋ 32-33 ਡਿਗਰੀ ਦੇ ਆਸ-ਪਾਸ ਰਹਿਣਗੇ। ਸੋ ਵੀਰੋ, ਇੱਦਾਂ ਦਾ ਮਾਹੌਲ ਪੰਜਾਬ ਦੇ ਵਿੱਚ ਰਲਵਾਂ ਬਣਿਆ ਰਹੇਗਾ। ਛੋਟੀ ਮੋਟੀ ਆਪਾਂ ਨੂੰ ਧੁੱਪ ਦੇ ਵੀ ਦਰਸ਼ਨ ਹੋਣਗੇ ਵੀਰੋ ਵਿੱਚ ਦੀ ਤੇ ਬੱਦਲਵਾਈ ਦੀ ਆਵਾਜਾਈ ਵੀ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਜ਼ਿਆਦਾਤਰ ਪ੍ਰਭਾਵ ਵੀਰੋ ਪੰਜਾਬ ਦੇ ਦੱਖਣੀ ਭਾਗਾਂ ਦੇ ਵਿੱਚ ਰਹੇਗਾ ਤੇ ਪੂਰਬੀ ਭਾਗਾਂ ਦੇ ਵਿੱਚ। ਬਾਕੀ ਵੀਰੋ, ਜੋ ਮੱਧ ਪੰਜਾਬ ਦਾ ਏਰੀਆ, ਉੱਥੋਂ ਤੱਕ ਵੀ ਸਿਸਟਮ ਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬਾਕੀ ਵੀਰੋ, ਕੱਲ੍ਹ ਸਵੇਰ ਦੀ ਵੀਡੀਓ ਜਿਵੇਂ ਕੋਈ ਜਾਣਕਾਰੀ ਮਿਲੂਗੀ, ਆਪਾਂ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ।